ਸਾਹਿਬ, ਤਰਨ ਤਾਰਨ ਦਾ ਇਲੈਕਸ਼ਨ ਹੋ ਕੇ ਹਟਿਆ ਜੀ, ਉੱਥੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਮ ਹੈ ਜੀ ਅੰਮ੍ਰਿਤਸਰ ਅਕਾਲੀ ਦਲ?
ਹਾਂਜੀ ਹਾਂਜੀ। ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ, ਪਰ ਜੇ ਅਕਾਲੀਆਂ ਪੰਥ ਦਾ ਸਮਝੌਤਾ ਹੋ ਜਾਂਦਾ ਤਾਂ ਆਪਾਂ ਇਹ ਸੀਟ ਜਿੱਤ ਸਕਦੇ ਸੀਗੇ।
ਜੀ
ਅਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ, ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ ਵਾਰਸ ਵਾਰਸ ਪੰਜਾਬ ਦਾ, ਅਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ।
ਜੀ ਵਾਰਸ ਪੰਜਾਬ
ਇਹਦੇ ਕਰਕੇ ਵੋਟ ਬਹੁਤ ਟੁੱਟ ਗਈ ਅਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ। ਜਦੋਂ ਸਮਝੌਤਾ ਹੋ ਜੇ ਫਿਰ ਪਾਰਟਨਰ ਨਾਲ ਚੱਲਦੇ ਹੈ, ਉਹ ਨਾਲ ਨਹੀਂ ਚੱਲੇ। ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ,
ਜੀ
ਤੇ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ?
ਜਦ ਕਿ ਨਹੀਂ ਸੀਗਾ। ਹਾਂਜੀ,
ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ, ਸਪੋਰਟ ਹੈ ਸੀ ਜਾਂ ਨਹੀਂ ਸੀ ਸਿਲੈਕਸ਼ਨ?
ਉਹ ਤਾਂ ਸਾਡਾ ਕੈਂਡੀਡੇਟ ਸੀ ਜੀ।
ਅੱਛਾ ਜੀ।
ਹਾਂ,
ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਵੀ ਅਕਾਲੀ ਜੇ ਮੈਂ ਨਾ ਉੱਠਦਾ ਤਾਂ ਖੜਾ ਹੁੰਦਾ ਤਾਂ ਅਕਾਲੀ ਦਲ ਜਿੱਤ ਅਕਾਲੀ ਦਲ ਜਿੱਤ ਜਾਂਦਾ, ਸ਼੍ਰੋਮਣੀ ਅਕਾਲੀ ਦਲ ਬਾਦਲ।
ਖੜ ਅਕਾਲੀ ਦਲ ਨੇ ਜਿੱਤ ਜਾਣਾ ਸੀ।
ਜਿਹੜਾ ਚੰਗਾ ਮੱਲ ਹੁੰਦਾ ਉਹ ਕਹਿੰਦਾ ਤਾਂ ਹੀ ਹੈ।
ਅੱਛਾ ਮਾਨ ਸਾਹਿਬ, ਜਿਸ ਤਰ੍ਹਾਂ ਹੁਣ ਸਤਾਈ ਦੀ ਇਲੈਕਸ਼ਨ ਆ ਰਹੀ ਹੈਗੀ ਹੈ, ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੂੰ ਸਾਰਿਆਂ ਨੂੰ ਇੱਕ ਇਕਜੁੱਟ ਹੋਣਾ ਪਊਗਾ ਤਾਂ ਜਾ ਕੇ ਆਪਾਂ ਸਤਾਈ ਦੀ ਫਤਿਹ ਪਾਵਾਂਗੇ, ਇਲੈਕਸ਼ਨ ਜਿੱਤਾਂਗੇ। ਇਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰਿਆਂ ਨੂੰ?
ਹਾਂਜੀ, ਜੇ ਇਹ ਨਾ ਆਪਾਂ ਕਰੀਏ ਕਿ ਜੀ ਇਹ ਤਾਂ ਬੀਜੇਪੀ ਵਾਲੇ ਹੈਗੇ ਹੈ, ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ, ਇਹ ਖਾਲਿਸਤਾਨੀ ਹੈ, ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ।
ਜੀ ਮਾਨ ਸਾਹਿਬ, ਥੋੜ੍ਹੀ ਜਿਹੀ ਸਪਸ਼ਟੀਕਰਨ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਬੀਜੇਪੀ ਦੀ ਵੀ ਹੋ ਗਈ, ਕਾਂਗਰਸ ਪਾਰਟੀ ਦੀ ਵੀ।
ਹਾਂਜੀ ਹਾਂਜੀ,
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਧਿਰਾਂ ਹੈ, ਚਾਹੇ ਉਹ ਅਕਾਲੀ ਦਲ ਰਵਾਇਤੀ ਲਾ ਲਓ, ਚਾਹੇ ਉਹ ਖਾੜਕੂ ਲਾ ਲਓ, ਕੀ ਇਹ ਨਹੀਂ ਲੱਗਦਾ ਵੀ ਇਸ ਤੋਂ ਜਿਹੜਾ ਫੈਡਰਲਿਜ਼ਮ ਦਾ ਉਭਾਰ ਹੈ, ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ 'ਚ ਬਹੁਤ ਵੱਡੀ ਤਾਕਤ ਮਿਲ ਸਕਦੀ ਉਹਨੂੰ? ਤੁਸੀਂ ਕੀ ਕਹੋ?
ਮਿਲ ਮਿਲ ਸਕਦੀ ਹੈ, ਮੈਂ ਤਾਂ ਕਹਿ।
ਇਹਦਾ ਮਤਲਬ ਹੈ ਵੀ ਸਾਰੀਆਂ ਪੰਥਕ ਧਿਰਾਂ ਜਿਹੜੇ ਰਵਾਇਤੀ ਵਗੈਰਾ ਸਭ ਦਾ ਇਕੱਠ ਹੋਣਾ ਚਾਹੀਦਾ।
ਹਾਂਜੀ,
ਤੇ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ,
ਹੁਣ ਜੇ ਰਾਜ ਕਰਨਾ ਤਾਂ ਸੰਭਾਵਨਾ ਪੈਦਾ ਹੋ ਜੂਗੀ।
ਕੀ ਮਾਨ ਸਾਹਿਬ, ਸੁਖਬੀਰ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ? ਫਿਰ ਬਤੌਰ ਜੇ ਆਪਾਂ ਇਹ ਪੰਥਕ ਕਰੀਏ ਏਕਤਾ, ਤਾਂ ਫਿਰ ਕੀ ਸੁਖਬੀਰ ਬਾਦਲ ਨੂੰ ਸਾਰੀਆਂ ਧਿਰਾਂ ਮੰਨ ਲੈਣਗੀਆਂ ਜੀ?
ਜੇ ਕੋਈ ਸ਼ਰਤਾਂ ਹੋਣ।
ਹਾਂ, ਸੁਖਬੀਰ ਸਿੰਘ ਦੇ ਹੁਣ ਦਾੜ੍ਹੀ ਪੂਰੀ ਹੈ, ਢਿੱਡ ਵੱਡਾ ਮੋਟਾ ਹੋਇਆ ਹੋਇਆ, ਤਾਂ ਐਕਸੈਪਟੇਬਲ ਹੀ ਹੋਊਗਾ।
ਉਹ
He looks like a Akali.
ਮਤਲਬ ਸਿੱਖਾਂ ਦਾ ਇਕੱਠ ਤਾਂ ਹੋਣਾ ਜ਼ਰੂਰੀ ਹੈ ਨਾ, ਕਿਉਂਕਿ ਜਿਵੇਂ ਉਹ ਹੋ ਗਿਆ ਨਾ, ਸਿੱਖਾਂ ਦਾ ਇਕੱਠ ਹੋਣਾ ਜ਼ਰੂਰੀ ਹੈ, ਸਿੱਖ ਸਿੱਖ।
ਠੀਕ ਹੈ ਜੀ, ਓਕੇ। ਬਿਲਕੁਲ ਜੀ। ਓਕੇ ਜੀ, ਓਕੇ।